ਅੱਜ ਕੱਲ ਆਪਣੇ ਲੋਕਾਂ ਦੀ ਸੋਚ ਹੀ ਪਤਾ ਨਹੀਂ ਕਿਹੋ ਜਿਹੀ ਹੋ ਗਈ ਹੈ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰ ਸਕਦੇ। ਹੁਣ ਮੈਂ ਕੱਲ ਸੋਚ ਰਿਹਾ ਸੀ, ਪਹਿਲੀ ਜੂਨ ਹੈ, ਹੈਂ ਦਰਬਾਰ ਸਾਹਿਬ ਦੇ ਚਾਲੀ ਸਾਲ ਪਹਿਲੇ ਹਮਲਾ ਕੀਤਾ ਕਾਂਗਰਸ ਪਾਰਟੀ ਨੇ, ਤੇ ਕਾਂਗਰਸ ਨੂੰ ਵੋਟਾਂ ਪਾਉਣ ਵਾਲੇ ਸਿੱਖ ਹੀ ਹੈ ਤੇ ਉਹਨਾਂ ਨੂੰ ਜਿਤਾਉਣ ਵਾਲੇ ਸਿੱਖ ਹੈ। ਸੱਤ ਸੀਟਾਂ ਜਿਤਾ ਦੀਆਂ। ਮਾਝੇ ਚ ਅੰਮ੍ਰਿਤਸਰ ਸੀਟ ਸਿੱਖਾਂ ਨੇ ਕਾਂਗਰਸ ਨੂੰ ਜਿਤਾਈ, ਜਿਹਨੇ ਟੈਂਕਾਂ ਤੋਪਾਂ ਨੇ ਉਸੇ ਦਿਨ। ਤੇ ਫਿਰ ਆਪਾਂ ਫਿਰ ਕੀ ਕਹਿ ਸਕਦੇ ਜੇ ਆਪਣੀ ਕੌਮ ਦੀ? ਗੁਰਦਾਸਪੁਰ ਸਾਰਾ ਦੇਖੋ, ਸਾਰਾ ਉਹ ਲੈ ਕੇ ਗਏ ਸਾਰੇ ਸਿੱਖ ਨੇ, ਮਗਰ ਕਾਂਗਰਸ ਦੇ ਕਾਂਗਰਸ ਦੇ ਕਾਂਗਰਸ। ਫਿਰ ਆਪਾਂ ਆਪਾਂ ਨੂੰ ਪਤਾ ਨਹੀਂ ਕੀ ਹੋ ਕੀ ਗਿਆ। ਫਿਰ ਜੇ ਐਡੀ ਵੱਡੀ ਗੱਲ ਲੋਕੀ ਪੁੱਛਦੇ ਨਹੀਂ, ਫਿਰ ਕੰਮਾਂ ਦੀ ਕਦਰ ਤਾਂ ਕੋਈ ਪੁੱਛਦੇ ਪੁੱਛਣਾ ਨਹੀਂ ਕਿਸੇ ਨੇ। ਜਿਵੇਂ ਤੁਹਾਡੇ ਮਨ 'ਚ ਮੈਨੂੰ ਲੱਗਦਾ ਸੀ ਕੋਈ ਗੁੱਸਾ ਹੈ ਕਿ ਬਾਪੂ ਬਾਦਲ ਨੂੰ ਇਸ ਬੰਦੇ ਨੇ ਹਰਾਇਆ, ਉਹ ਮੈਨੂੰ ਲੱਗਦਾ ਗੁੱਸਾ ਤੁਸੀਂ ਮੇਥੋਂ ਨਾਲ ਮੇਥੋਂ ਜ਼ਿਆਦਾ ਗੁੱਸਾ ਤੁਹਾਡੇ 'ਚ ਸੀ ਮੈਨੂੰ ਲੱਗਦਾ, ਤੇ ਤੁਸੀਂ ਐਂ ਪੈ ਗਏ ਚਿੰਬੜ ਕੇ ਜਿਵੇਂ ਫੌਜਾਂ ਹੁੰਦੀਆਂ ਨੇ। ਦੇਖੋ ਤੁਸੀਂ ਨਾ ਮੈਂ ਦੇਖਿਆ ਨਾ ਬੀਬਾ ਜੀ ਨੇ, ਤੁਸੀਂ ਆਪਣੇ ਆ ਹਲਕੇ ਨੇ ਆਪ ਹੀ ਇਲੈਕਸ਼ਨ ਲੜਿਆ, ਕੋਈ ਅਸੀਂ ਤਾਂ ਹੈ ਨਹੀਂ ਸੀ, ਤੁਸੀਂ ਲੜਿਆ। ਜਿਹੜੀ ਵੱਡੀ ਗੱਲ ਹੈ ਤੁਸੀਂ ਲੜਿਆ। ਤੇ ਬੀਬੀਆਂ ਦਾ ਬਹੁਤ ਧੰਨਵਾਦ ਨੇ, ਬੀਬੀਆਂ ਆਪਣੇ ਐਕਟੀ ਨਾ ਜੇ ਫੌਜਾਂ ਅਟੈਕ ਹੁੰਦਾ, ਬੀਬੀਆਂ ਦਾ ਇੱਧਰੋਂ ਅਟੈਕ ਸੀ, ਮੁੰਡਿਆਂ ਦਾ ਇੱਧਰ ਸੀ, ਬਜ਼ੁਰਗਾਂ ਨੇ ਆਪਣੇ ਅਟੈਕ ਕੀਤੇ ਸੀ। ਮੈਂ ਉਹਨਾਂ ਨੂੰ ਦੁਸ਼ਮਣ ਨੂੰ ਖੰਘਣ ਹੀ ਨਹੀਂ ਦਿੱਤਾ, ਪਤਾ ਹੀ ਲੱਗਿਆ ਕਿੱਥੋਂ ਗੋਲੀਆਂ ਵੱਜੀ ਜਾਂਦੀਆਂ। ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਕਿਉਂ ਕਿਉਂ ਆਪਣਾ ਸੂਬਾ ਪਿੱਛੇ ਜਾ ਰਿਹਾ ਹੈ। ਸੂਬਾ ਆਪਣੀ ਜਨਤਾ ਦੀ ਸੋਚ ਕਰਕੇ ਆਪਾਂ ਮੈਰਿਟ ਤੇ ਫੈਸਲਾ ਕਰ ਨਹੀਂ ਰਹੇ, ਚੰਗੇ ਤੇ ਮਾੜੇ ਦੀ ਆਹੀ ਨਹੀਂ ਪਛਾਣਦੇ ਕਿ ਆਪਣਾ ਦੁਸ਼ਮਣ ਕੌਣ ਹੈ। ਦੁਸ਼ਮਣ ਨੂੰ ਤਕੜਾ ਕਰੀ ਜਾਣਾ ਤੇ ਜਿਹੜਾ ਕੰਮ ਕਰਦਾ ਉਹਨੂੰ ਥੱਲੇ ਲਾਉਣਾ, ਜਿਹੜੇ ਲਾਰੇ ਲਾਉਂਦਾ ਉਹਨੂੰ ਅੱਗੇ ਕਰਨਾ, ਇਹ ਜੀ ਸਿਆਸਤ ਨੇ ਹੀ ਆਪਾਂ ਨੇ ਸੂਬੇ ਨੂੰ ਮਾਰਿਆ। ਪਰ ਲੰਬੀ ਸਿਆਸਤ ਦੀ ਗੱਲਾਂ ਬਾਅਦ ਕਰਾਂਗੇ, ਪਰ ਤੁਹਾਡਾ ਦਿਲੋਂ ਧੰਨਵਾਦ ਕਰਦਾ। ਮੈਂ ਕਹਿੰਦਾ ਕਿ ਸਾਰੇ ਜਿੱਤੇ। ਅੱਛਾ ਇੱਕ ਹੋਰ ਗੱਲ ਯਾਰ, ਤੁਸੀਂ ਐਤਕੀ ਨਾ ਨਜ਼ਾਰਾ ਇੱਕ ਹੋਰ ਵੀ ਲੈ ਲਿਆ, ਤੁਸੀਂ ਬੰਦੂਕਾਂ ਆਪਣੇ ਇੱਕ ਦੂਜੇ ਨਾਲ ਨਹੀਂ ਕੀਤੀਆਂ, ਦੂਜੇ ਵਿਰੋਧੀਆਂ 'ਚ ਰੱਖੀਆਂ ਐਤਕੀ, ਜਿਹੜੀ ਬਹੁਤ ਵੱਡੀ ਗੱਲ ਹੈ। ਹੈਂ ਕਿਉਂਕਿ ਪਹਿਲੇ ਤਾਂ ਪਹਿਲੇ ਤਾਂ ਮੈਨੂੰ ਲੱਗਦਾ ਪਹਿਲੇ ਪੰਦਰਾਂ ਦਿਨ ਇਲੈਕਸ਼ਨ ਦੇ ਇੱਕ ਦੂਜੇ ਨੂੰ ਮਾਰਨ ਤੇ ਲੱਗ ਜਾਂਦੇ ਫਿਰ ਹੈਂ, ਪਰ ਐਤਕੀ ਪਹਿਲੇ ਹੀ ਐ ਰੱਖੀਆਂ ਸੀ ਤੁਸੀਂ। ਅੱਛਾ ਨਾਲੇ ਦੱਸਾਂ ਕੀ ਹੈ ਯਾਰ, ਪਰਿਵਾਰ ਤਾਂ ਆਪਾਂ ਇੱਕ ਲੜ ਕੇ ਕਰਾਂਗੇ ਕੀ ਇੱਕ ਦੂਜੇ ਨਾਲ? ਉੱਥੇ ਹੀ ਆਉਣਾ ਹੈ, ਉੱਥੇ ਹੀ ਘਰ ਆਉਣਾ ਹੈ, ਉੱਥੇ ਹੀ ਰੋਟੀ ਖਾਣੀ ਹੈ, ਉੱਥੇ ਹੀ ਆਪਾਂ ਆਉਣਾ ਹੈ। ਜੇ ਆਉਣਾ ਹੀ ਉੱਥੇ ਹੈ ਫਿਰ ਲੜੀਏ ਕਿਸ ਵਾਸਤੇ ਯਾਰ? ਮੈਂ ਤੁਹਾਨੂੰ ਇੰਨਾ ਦੱਸਦਾ, ਤੁਹਾਨੂੰ ਕੋਈ ਤਕਲੀਫ ਹੋਏ, ਕੋਈ ਕੁਛ ਹੋਏ, ਅਸੀਂ ਤੁਹਾਡੇ ਨਾਲ ਖੜੇ ਹਾਂ।
ਜੋ ਤਾਂ- ਜੋ ਜਥੇਬੰਦੀ ਅਕਾਲੀ ਦਲ ਕੋਲੇ ਹੈ, ਇਹ ਜੀ ਜਥੇਬੰਦੀ ਕਿਸੇ ਕੋਲੇ ਨਹੀਂ। ਜੇ ਜੇ ਮਰਜ਼ੀ ਬੜੇ ਆਪਣੇ ਕੋਲੇ ਹੈ, ਇਹ ਜੇ ਮਰਜ਼ੀ ਬੜੇ ਕਿਸੇ ਕੋਲੇ ਨਹੀਂ ਹੈ। ਤੇ ਇਸ ਕਰਕੇ ਆ ਢਾਈ ਸਾਲ ਮੈਂ ਤਾਂ ਪੂਰੇ ਪੰਜਾਬ ਜਾਣਾ ਪੈਣਾ। ਤੁਸੀਂ ਵੀ ਆ ਜਿਹੜਾ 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 ਬਠਿੰਡਾ, ਪਾਰਲੀਮੈਂਟ, ਮੁਕਤਸਰ, ਸਾਰਾ ਨੇੜੇ ਤੇੜੇ ਲੰਬੀ ਵਾਲਿਓ, ਜੇ ਤੁਸੀਂ ਮੁੱਖ ਮੰਤਰੀ ਬਣਨਾ, ਉਹ ਟੌਰ ਦੇਖਣੀ ਹੈ ਜਿਵੇਂ ਪਹਿਲੇ ਸੀ, ਤੇ ਫਿਰ ਤੁਸੀਂ ਆ ਵੀਹ ਪੱਚੀ ਹਲਕੇ ਤਾਂ ਤੁਸੀਂ ਸੰਭਾਲ ਕੇ ਰੱਖਣੇ ਆ ਸਾਰਿਆਂ ਨਾਲ। ਜਿੱਥੇ ਰਿਸ਼ਤੇਦਾਰੀ ਕਰਨੀ ਆ, ਦੇਖਣਾ ਹਿਸਾਬ ਨਾਲ ਦੇਖਣੀ ਆ, ਫਿਰ ਤੋੜ ਕੇ ਲਿਆਉਣਾ ਇਹਨੂੰ, ਹੈਂ। ਕਿਸੇ ਨੂੰ ਸੁੱਕਾ ਟੱਪਣ ਨਹੀਂ ਦੇਣਾ। ਦੇਖਣਾ ਕਿ ਆ ਇਹਨਾਂ ਦੇ ਅਕਾਲੀ ਬਣਾਉਣਾ ਹੀ ਬਣਾਉਣਾ ਆਪਾਂ। ਮਿਸ਼ਨ ਸਤਾਈ ਤੇ ਆਪਣਾ ਬਾਈ ਇਲੈਕਸ਼ਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।